ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਜਿਉਂਦ ਆਏ ਆ ਜੀ, ਠੀਕ ਹੈ ਜੀ। ਦੋ ਝੋਟੀਆਂ ਤੁਹਾਡੇ ਵਾਸਤੇ ਲੈ ਕੇ ਆਏ, ਇੱਕ ਸੂਈ ਸਵਾਈ ਆ ਤੇ ਇੱਕ ਗੱਭਣ ਹੈਗੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਬੋਲੋ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਓਕੇ ਜੀ, ਤੇ ਨੇੜੇ ਤੇੜੇ ਜੀ?
ਨੇੜੇ ਵੀਰੇ ਆਪਾਂ ਨੂੰ 10 ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ 8 ਕਿਲੋਮੀਟਰ ਤਪਾ ਰਹਿ ਜਾਂਦਾ।
ਅੱਛਾ, 8 ਕਿਲੋਮੀਟਰ ਤਪਾ ਰਹਿ ਜਾਂਦਾ।
ਹਾਂ।
ਤੇ ਜਿਹੜੀ ਆਪਾਂ ਪਰਸੋਂ ਵੀਡੀਓ ਕਰੀ ਸੀਗੀ ਆਪਾਂ ਦੋ ਝੋਟੀਆਂ ਦੀ, ਹੋ ਗਈਆਂ ਸੇਲ ਬਾਈ?
ਉਹ ਵੀਰੇ 10 ਮਿੰਟਾਂ 'ਚ ਹੋ ਗਈਆਂ ਬੂਟੇ ਤੋਂ।
ਠੀਕ ਆ ਵੀਰੇ, ਤੇ ਅੱਜ ਆਪਾਂ ਦੋ ਦਿਖਾਉਣੀਆਂ ਜੀ?
ਹਾਂ ਹਾਂ, ਦੋ ਦਿਖਾਉਣੀਆਂ ਵੀਰੇ।
ਤੇ ਜੇ ਆਪਾਂ ਪਹਿਲੇ ਨੰਬਰ ਆਈ ਦੀ ਗੱਲ ਕਰ ਲਈਏ, ਕਿਹੜਾ ਸੂਆ ਸੂੰਦੀ ਆ ਵੀਰੇ ਇਹ?
ਇਹ ਦੂਜਾ ਸੂੰਦੀ ਆ ਰਹਿਣਾ ਬੂਟੇ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਬਾਕੀ ਆ?
ਹਾਂ, ਇੱਕ ਹਫ਼ਤਾ ਬਾਈ, 27 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਇੱਕ ਹਫਤਾ ਪੈਂਡਿੰਗ ਆ। ਤੇ ਕਿੰਨਾ ਦੁੱਧ ਦਿੱਤਾ ਵਾ ਪਹਿਲੇ ਸੂਏ ਦਾ?
ਹਾਂ, 17 ਕਿਲੋ ਕੱਢਿਆ ਬੂਟੇ, ਕੋਈ 20 ਨਹੀਂ ਕਹਿਣਾ, ਕੋਈ 22 ਨਹੀਂ ਕਹਿਣਾ ਬਈ, ਜਿਵੇਂ ਮਾਲਕਾਂ ਨੇ ਦੱਸਿਆ 17 ਕਿਲੋ ਭਲੂਣ ਦਾ ਕੱਢਿਆ ਵਾ।
ਅੱਛਾ,
ਬਾਕੀ ਠੰਡੀ ਠੁੰਡੀ ਦੇਖ ਲੈ ਬੂਟੇ, ਲੈ ਗਾਈਆਂ ਨਾਲ ਦੀ ਹੈ ਜੀ।
ਚਲੋ ਜੀ। ਤੇ ਦਿਨ ਕਿੰਨੇ ਬਾਕੀ ਆ?
ਲੈ ਝੋਲੀ ਦੇਖ ਲੈ, ਲੈ ਗਾਈਆਂ ਵਾਂਗੂ ਝੋਲੀ ਆ ਮੈਂ ਦੀ ਲੈ।
ਹਜੇ ਤਾਂ ਗਾਈਆਂ ਵਾਲਾ ਕੰਮ ਹੀ ਆ ਜਮਾਂ, ਸਹੀ ਗੱਲ ਆ।
ਹਾਂ
ਤਿਆਰੀ ਹਜੇ ਤਾਂ ਹੁਣ ਵੀ ਬਥੇਰੀ ਕਰੀ ਬੈਠੇ ਤਿਆਰੀ।
ਹਾਂ ਹਾਂ, ਬਾਕੀ ਲੇਵਾ ਦਾ ਬੂਟੇ ਨੇ ਕੱਢਣਾ ਬਾਈ। ਲੈ ਪਿੱਛੋਂ ਦਿਖਾ ਦੇ, ਝੋਲੀ ਦੇਖ ਲੈ, ਜਿਹੜੇ ਬੰਦੇ ਨੂੰ ਫਰਕ ਉਹਦਾ ਝੋਲੀ ਦੇਖ ਕੇ ਪਤਾ ਲੱਗ ਜਾਂਦਾ।
ਅੱਛਾ, ਦੇਖ ਲਈ ਵੀਰੇ, ਦੇਖ ਲਈ, ਖੋਲੋ ਇਹਨੂੰ ਫਿਰ। ਬਾਕੀ ਤਾਂ ਕੱਦ ਕਾਠ ਦੀ ਨਹੀਂ ਹੈ ਨਾ ਕਮੀ।
ਫੁੱਲ ਕੱਦ ਕਾਠ ਦੀ ਹੈ, ਚੌੜੀ ਚੂੜੀ ਬਹੁਤ ਆ। ਬਾਕੀ ਪੂਰੇ ਟੌਪ ਹੀ ਮੰਨਣਾ ਬਾਈ, ਟੌਪ ਦੀ ਹੋਈ ਹੈ ਬੂਟੇ।
ਚੰਗੀ ਕੁਆਲਿਟੀ ਆ ਬਾਕੀ ਦਾ ਵੀਰੇ। ਛੋਟੀ ਨਾ ਮੰਨਿਓ ਇਹਨੂੰ ਜਮਾਂ ਹੀ, ਆਪਾਂ ਸਹੀ ਗੱਲ ਤੁਹਾਨੂੰ ਦੱਸ ਰਹੇ ਹਾਂ, ਠੀਕ ਹੈ ਜੀ। ਆਹ ਦੇਖੋ ਤੇ ਸਫਾਈ ਦੇਖੋ ਝੋਟੀ ਦੀ ਜੀ, ਠੀਕ ਹੈ ਜੀ। ਸਫਾਈ ਦਾ ਕੋਈ ਵੀ ਅੰਤ ਨਹੀਂ। ਤੇ ਬਾਕੀ ਦਾ ਦੁੱਧ ਬਾਈ ਨੇ ਕਿੰਨਾ ਕੱਢ ਦੂ ਜਸਵਿੰਦਰ ਵੀਰ ਦੁੱਧ?
ਬੂਟੇ ਬਾਈ ਭਲੂਣ ਦਾ 17 ਕਿਲੋ 18 ਮੰਨ ਕੇ ਲੈ ਜੇ ਕੋਈ ਵਧੀਆ ਕੇਅਰ ਵਾਲਾ ਬੰਦਾ ਹੋਇਆ 20 ਕਿਲੋ ਦੁੱਧ ਵੀ ਲੈ ਲੂ ਝੋਟੀ ਤੋਂ।
ਮੋੜ ਲਿਓ ਜੀ। ਤੇ ਬਾਕੀ ਦਾ ਕਾਲੀ ਸੱਪ ਵਰਗੀ ਪਈ ਆ ਹਨਾ।
ਹਾਂ, ਬਾਕੀ ਫੁੱਲ ਕੱਦ ਕਾਠ ਵਜਨ ਵਾਲੀ ਆ।
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਠੀਕ ਆ ਜੀ। ਕੈਮਰੇ ਤੋਂ ਥੋੜਾ ਜਿਹਾ ਜਗਦੀ ਹੈ ਝੋਟੀ। ਓਕੇ ਜੀ। ਜਸਵਿੰਦਰ ਵੀਰੇ ਪਿੰਡਾ ਪੁੰਡਾ ਬਹੁਤ ਬਰੀਕ ਆ ਹਨਾ।
ਮੈਂ ਕਿਹਾ ਬਾਹਲੀ ਚੰਗੀ ਆ ਬੂਟੇ,
ਆਹ ਦੇਖੋ ਜੀ, ਤਾਂ ਤੋਂ ਦੇਖੋ ਕਾਗਜ਼ੀ ਨਿੰਬੂ ਵਰਗੇ ਜੇ ਆਪਾਂ ਗੱਲ ਕਰ ਲਈਏ। ਦੇਖੋ, ਹਾਂ, ਜਿੱਥੇ ਮਰਜ਼ੀ ਭਰ ਲਓ।
ਮੋਟੇ ਪਿੰਡੇ ਦੀ ਨਹੀਂ, ਪਤਲੀ ਬਰੀਕ ਪਿੰਡੇ ਦੀ ਆ ਬੂਟੇ। ਬਾਕੀ ਫੁੱਲ ਕੱਦ ਵਜਨ ਵਾਲੀ ਆ, ਚੌੜੀ ਚੂੜੀ ਬਹੁਤ ਆ ਝੋਟੀ ਉੱਤੋਂ।
ਠੀਕ ਆ ਵੀਰੇ।
ਬਾਕੀ ਲੇਵਾ ਦਾ ਬੂਟੇ ਦੇ ਲਾ ਹਜੇ ਹੁਣੀ ਕਿੰਨਾ ਬਣਾਈ ਫਿਰਦੀ ਆ, ਐਦਾਂ ਇੱਕ ਹਫ਼ਤਾ ਪਿਆ ਕਰਮ ਵਾਲੀ ਆ, ਭੂੰਗ ਲਾਊ ਲੇਵੇ।
ਨਹੀਂ ਬਹੁਤ ਲੇਵਾ ਵੀਰੇ। ਤੇ ਬਾਕੀ ਦੀ ਗੱਲ ਕੁਆਲਿਟੀ ਵਾਲੀ ਝੋਟੀ ਆਮ ਜੀ ਨਹੀਂ ਹਨਾ।
ਬਾਕੀ ਠੰਡੀ ਆ ਲੈ। ਹਾਂ ਲੈ,
ਤੇ ਇੱਕ ਵੀ ਵਾਲ ਪੂਛ ਦੇ ਵਿੱਚ ਜਿੰਨੇ ਕੁ ਵਾਲ ਚਿੱਟੇ ਹੁੰਦੇ ਓਨੇ ਕੁ ਹਨਾ।
ਹਾਂ
ਤੇ ਬਾਕੀ ਦੀ ਕੁਆਲਿਟੀ ਕੱਦ ਕਾਠ ਦੀ ਜਮਾਂ ਹੀ ਕਮੀ ਨਾ ਮੰਨਿਓ। ਤੇ ਰੇਟ ਬਾਈ ਜਮਾਂ ਹੀ ਇਹਦਾ ਜਾਇਜ਼ ਬਸ।
ਬੂਟੇ ਕੋਈ ਦੋ ਨਹੀਂ ਕੁੱਟਾਂ ਹੀ, ਲੋਕ ਇਹੋ ਜਿਹੀਆਂ ਕਹਿੰਦੇ ਇੱਥੋਂ ਲਿਆ ਕੇ ਹਰਿਆਣੇ ਚੋਂ ਲਈ ਆ ਬਈ ਤਿੰਨ ਇਹਦਾ 3.5 ਹਨਾ, ਉਹ ਕੰਮ ਤਾਂ ਹੈ ਨਹੀਂਗਾ।
ਠੀਕ ਆ ਵੀਰੇ, ਬਸ ਜਾਇਜ਼ ਹੀ ਦੱਸ ਦੀ।
1.55 ਇਹਦਾ।
1.55 ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਕਰ ਦਿਆਂਗੇ,
ਆਹ ਦੇਖੋ ਜੀ, ਤੇ ਛੋਟੀ ਨਾ ਮੰਨ ਕੇ ਫੋਨ ਲਾਇਓ, ਆਮ ਝੋਟੀ ਨਹੀਂ ਹੈਗੀ, ਮੈਂ ਦੱਸ ਦਿਆਂ ਤੁਹਾਨੂੰ।
ਨਹੀਂ ਨਹੀਂ ਆਮ ਵਾਲਾ ਕੰਮ ਨਹੀਂ ਬੂਟੇ ਦਾ ਬਈ, ਮਾਨ ਤਾਨ ਕਰ ਦਿਆਂਗੇ।
1.55 ਚ ਮਾਨਤਾਨ। ਤੇ 2 ਨੰਬਰ ਦੀ ਵੀਰੇ ਗੱਲ ਕਰ ਲਈਏ ਹੁਣ ਆਪਾਂ।
ਇਹ ਬੂਟੇ ਤਾਜੀ ਸੂਈ ਹੈ, ਤੀਜਾ ਦਿਨ ਇਹਨੂੰ ਸੂਈ ਨੂੰ, ਅੱਜ ਮਗਰ ਕੱਟੀ ਹੈ ਇਹਦੇ।
ਬੌਲਾ
ਬੋਲਾ 13 ਕਿਲੋ ਜਮਾ ਕੰਡੇ ਵਾਲਾ ਤਿਆਰ ਆ ਬੂਟੇ।
ਤੇ ਰੇਟ ਆ ਸੂਆ।
ਸੂਆ ਦੂਜਾ ਬਾਈ ਰਜਨ।
ਤੇ ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਕੇ। ਮਗਰ ਕੀ ਆ ਗਿਆ ਜੀ ਇਹਦੇ?
ਇਹਦੇ ਕੱਟੀ ਆ ਮਗਰ ਬਾਈ।
ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਇਹਦਾ?
ਇਹਨੇ 14 ਕਿਲੋ ਕੱਢਿਆ ਬੂਟੇ, 15 ਕਿਲੋ ਦੁੱਧ ਖੁੱਲਾ ਦੇ ਦੂਗੀ।
ਠੀਕ ਆ, 14 ਕਿਲੋ। ਮਗਰ ਕੱਟੀ ਆ ਇਹਦੇ?
ਹਾਂ, ਮਗਰ ਕੱਟੀ ਹੈ।
ਕੱਟੀ ਵੀ ਕੁਆਲਿਟੀ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 10 ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਪਿੱਠ ਪੁੜੇ ਦੀ ਪੂਰੀ ਚੰਗੀ। ਤੇ ਐਤਕੀ ਕਿੰਨਾ ਦੁੱਧ ਦੇ ਦੂਗੀ ਬਾਈ ਇਹ?
ਇਹ 15 ਕਿਲੋ ਬੂਟੇ ਖੁੱਲਾ ਮੰਨ ਕੇ ਲੈ ਜਾ ਬੰਦਾ।
ਠੀਕ ਆ, 15 ਕਿਲੋ ਦੁੱਧ ਦੇ ਦੂਗੀ।
ਅੱਜ ਤੀਜਾ ਦਿਨ ਆ ਸੂਈ ਨੂੰ, ਅਜੇ ਬੋਲੇ ਚ ਆ ਬੂਟੇ।
ਠੀਕ ਆ ਵੀਰੇ।
13 ਕਿਲੋ ਦਾ ਅਗਲਾ ਡੱਬਾ ਬਣਾ ਉਹਦਾ ਲਿਆਵੇ ਘਰੋਂ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂ, 13 ਕਿਲੋ ਅੱਜ ਮਿਣ ਕੇ ਦੇ ਦਾਂਗੇ ਆਪਾਂ।
ਓਕੇ ਜੀ। ਆਹ ਦੇਖੋ, ਤੇ ਬਾਕੀ ਤਾਂ ਨਾ ਉਵੇਂ ਨਹੀਂ ਗੱਲ ਹੈਗੀ ਵੀ ਇਹ ਵੀ ਚੰਗੀ ਕੁਆਲਿਟੀ ਵਾਲੀ ਆ, ਹਨਾ ਬਾਈ?
ਹਾਂ ਬਾਈ ਹਾਂ, ਬਾਕੀ ਪਿੰਡਾ ਪੁੰਡਾ ਦੇ ਬੂਟੇ ਇਹਦਾ ਵੀ ਕਾਲੀ ਕਿਉਂ ਦਾ ਪਈ ਆ ਡੰਜ।
ਚੰਗੀ ਕੁਆਲਿਟੀ। ਪਿੰਡਾ ਬਹੁਤ ਚੰਗਾ। ਠੀਕ ਆ ਵੀਰੇ। ਤੇ ਮਗਰ ਵੀ ਐਵੇਂ ਕਹਿ ਦਈਏ ਕੱਟੀ ਤੇ ਧਾਰਾਂ ਤੁਹਾਨੂੰ ਚੈੱਕ ਕਰਾਉਣੇ ਆ ਜੀ, ਠੀਕ ਆ।
ਬਾਕੀ ਤੈਨੂੰ ਪਤਾ ਬੂਟੇ ਮਾੜੀ ਆਪਾਂ ਲੈਂਦੇ ਵੀ ਨਹੀਂ।
ਨਹੀਂ, ਮਾੜੀ ਨਹੀਂ ਵੀਰੇ ਲੈਣੀ ਚਾਹੀਦੀ ਚੀਜ਼, ਕਿਉਂਕਿ ਕਿਸੇ ਭੈਣ ਭਰਾ ਤੋਂ ਆਪਾਂ ਪੈਸੇ ਲੈਣੇ ਆ, ਹਨਾ। ਤੇ ਜੇ ਚੀਜ਼ ਆਪਾਂ ਚੰਗੀ ਦੇਵਾਂਗੇ, ਚੰਗੀ ਕੁਆਲਿਟੀ ਦੇਵਾਂਗੇ ਤੇ ਅਗਲਾ ਭੱਜਿਆ ਆਊਗਾ ਉਹਨੂੰ ਵੀ ਜੀ।
ਬਾਕੀ ਤੈਨੂੰ ਪਤਾ ਬੂਟੇ ਲਾਂਭਾ ਦਾ ਆਪਣਾ ਕਦੇ ਆਇਆ ਹੀ ਨਹੀਂ।
ਨਹੀਂ, ਪਸ਼ੂ ਤੁਹਾਡੇ ਵੀਡੀਓ ਤਾਂ ਅਣਗਿਣਤੀ ਪਾਈਆਂ ਆਪਾਂ, ਉਹ ਨਹੀਂ ਕੋਈ ਗੱਲ ਹੈਗੀ।
ਹਾਂ,
ਤੇ ਵੀਰੇ ਜਸਵਿੰਦਰ, ਚੰਗਾ ਰਿਸਪੌਂਸ ਰਹਿੰਦਾ ਚੈਨਲ ਦਾ?
ਆ ਜਾ। ਮੈਂ ਕਿਹਾ ਬਾਈ ਯਾਰ ਮਿੰਟ 5 ਹੀ ਲੱਗਦੇ ਆ ਬੂਟੇ।
ਠੀਕ ਆ ਜੀ,
ਜੇ ਆਪਾਂ ਹੁਣ ਇੱਕ ਵਾਰੀ ਚੰਗੀ ਦੇਵਾਂਗੇ ਬੂਟੇ ਵਾਲਾ ਆਪ ਹੀ ਆਉਂਦਾ ਵਾਰੀ ਵਾਰੀ।
ਓਕੇ ਜੀ, ਓਕੇ। ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ।
ਦੇਖ ਲਓ ਦਿਖਾ ਦੇ ਬਾਈ।
ਪਸਮਾ ਪਸਮੂ ਤੁਹਾਨੂੰ ਸਾਰਾ ਦਿਖਾਵਾਂਗੇ, ਭੋਰਾ ਜੱਕਦੀ ਨਹੀਂ, ਡਰਦੀ ਨਹੀਂ, ਠੀਕ ਆ ਜੀ। ਤੇ ਸੂਆ ਬਾਈ ਕਹਿੰਦਾ ਦੂਜਾ ਗਾ, ਠੀਕ ਆ ਜੀ। ਤੇ ਗਾੜੀ ਗੂੜੀ ਬਹੁਤ ਚੰਗੀ ਹੋਊ ਹਨਾ ਵੀਰੇ ਇਹਦੀ?
ਮੈਂ ਇੱਕ ਨੰਬਰ ਆ ਬੂਟੇ।
ਠੀਕ ਆ, ਗਾੜੀ ਗੂੜੀ ਦੀ ਪੂਰੀ ਗਾਂਹ ਤਾਂ ਹੀ ਪਈ ਐ, ਐਵੇਂ ਕਹਿ ਦਈਏ। ਤੇ
ਲੈ ਬੂਟੇ ਤਾਂ ਦਿਖਾ ਦੇ ਬਾਈ।
ਆਹ ਦੇਖੋ ਵੀਰੇ, ਧਾਰ ਧੂਰ ਦੀ ਤਾਂ ਆਪਾਂ ਮਾੜੀ ਲੈਂਦੇ ਨਹੀਂ।
ਮੈਂ ਹਾਲੇ ਨੂੰ ਪਤਾ ਤਾਂ ਹੈ ਬੂਟੇ। ਲੈ
ਆਹ ਦੇਖੋ, ਕੋਈ ਟੁੱਟਦਾ ਨਹੀਂ ਮੁੱਕਦਾ ਨਹੀਂ, ਫੁੱਲ ਗਾਰੰਟੀ ਅਗਲੇ ਦੇ ਘਰ ਤਿੱਕਰ ਦੀ, ਠੀਕ ਆ ਜੀ, ਬਾਈ ਦਾ ਕਹਿਣਾਗਾ। ਆਹ ਦੇਖੋ, ਧਾਰਾਂ ਧੂਰਾਂ ਪੈਂਦੀਆਂ ਸਾਡੇ ਨਲਕੇ ਵਾਂਗੂ ਵਰਦੀ, ਤੇ ਕੱਦ ਕਾਠ ਦੀ ਇਹ ਚ ਵੀ ਨਹੀਂ ਕਮੀ। ਹੁਣ ਕਿੰਨਾ ਬੋਲਾ ਰੈਡੀ ਆ ਬਾਈ?
ਬੂਟੇ 13 ਕਿਲੋ ਵਾਲਾ ਮਿਣ ਕੇ ਲੈ, ਜਿਹੜਾ ਡੱਬਾ ਆਪਦਾ ਲਿਆ ਵੀ ਕਰੋ।
ਠੀਕ ਆ, ਇਹ ਸੁਬਾਹ ਦਾ ਟਾਈਮ ਆ ਤੇ ਲੇਵਾ ਲੂਵਾ ਉਵੇਂ ਆ ਹਨਾ। ਹੁਣ ਜਿਵੇਂ ਤੜਕੇ ਕਿੰਨੇ ਵਜੇ ਦੀ ਚੋਈ ਵੀ ਆ?
ਤੜਕੇ ਵੀਰੇ 6:30 ਵਜੇ ਦੀ ਚਵਾਈ ਹੋਈ ਵੀ ਬੂਟੇ ਦੀ।
ਫਿਰ ਤਾਂ ਘੰਟੇ ਤਾਂ ਢਾਈ ਹੋਇਆ ਹਨਾ, 2.5 ਘੰਟੇ ਸਾਰੇ, 3.5 ਘੰਟੇ, 3.5 ਘੰਟੇ ਹੋ ਗਏ ਜੀ।
ਹਾਂ, ਬਾਕੀ ਹੁਣ ਦੇਖ ਲੈ ਬਦਮਾ ਕੇ ਦਿਖਾ ਦੇ, ਹੁਣ ਦਿਖਾ ਦੇ ਝੋਟੀ ਮਗਰੋਂ।
ਆਹ ਦੇਖੋ ਜੀ, ਝੋਟੀ ਆ ਗਈ ਹੈ, ਠੀਕ ਹੈ ਜੀ।
ਲੈ
ਤੇ ਬਾਕੀ ਦਾ ਮਗਰ ਪਲੱਸ ਪੁਆਇੰਟ ਕੱਟੀ ਹੈਗੀ, ਠੀਕ ਹੈ ਜੀ।
ਬਾਕੀ ਇਹ ਰੰਗ ਰੁੰਗ ਦੇ ਲੈ ਬੂਟੇ, ਡੰਜ ਕਾਲੀ ਪਈ ਐ, ਦੁੱਧ ਵਾਲੀ ਝੋਟੀ ਐ ਨਹੀਂ ਐ ਜੀ।
ਤੇ ਰੇਟ ਵੀਰੇ ਇਹਦਾ
ਬੂਟੇ ਡੂਢ ਡੂਢ ਮੰਗੀ ਜਾਂਦੇ ਆ ਲੋਕ, ਠੀਕ ਆ।
ਜਾਇਜ਼ ਜਿਹਾ ਕਰ ਦਿਓ ਬਸ।
ਬਸ ਦੁੱਧ ਦੇ ਹਿਸਾਬ ਨਾਲ ਕੋਈ ਐ ਨਹੀਂ, ਝੋਟੀ ਦੇ ਹਿਸਾਬ ਨਾਲ ਆਪਾਂ ਜਮਾਂ ਜਾਇਜ਼ ਹੀ ਹੋਊਗਾ।
ਹੂੰ ਹੂੰ
1.16 ਚ ਮਾਨਤਾਨ ਕਰ ਦਾਂਗੇ।
ਚਲੋ ਇਹਦਾ 1.16 ਚ ਮਾਨਤਾਨ। ਤੇ ਇਹਦੀ ਆਪਾਂ ਗੱਲ ਕਰ ਲਈਏ, ਇਹਦਾ ਮੰਗਿਆ ਸੀ 1.55 ਹਨਾ।
ਇਹਦਾ 1.55 ਬੂਟੇ।
ਤੇ ਵੀਰੇ ਚੀਪੇ ਚੂਪੇ ਦੀ ਓਕੇ ਆ ਜਮਾ?
ਮੈਂ ਕਿਹਾ 100 ਨੰਬਰ ਹੀ ਨਿਕਲੂ ਬੂਟੇ।
ਤੇ ਹੋਰ ਕੋਈ ਪਿੱਛਾ ਪੁੱਛਾ ਭਾਰ ਭੂਰ ਫੁੱਲ ਗਾਰੰਟੀ ਆ, ਭਾਵੇਂ ਕਿ ਆਨਲਾਈਨ ਮੰਗਾ ਲੇ, ਕੋਈ ਟੈਨਸ਼ਨ ਨਹੀਂ ਇਹੋ ਜੀ, ਠੀਕ ਆ।
ਮੈਂ ਉਹ ਫੁੱਲ ਗਾਰੰਟੀ ਲਿਖਾ ਕੇ ਲੈ ਜੀ, ਲਿਖਾ ਕੇ ਲੈ ਜੀ ਜਿੰਨੀ ਮਰਜ਼ੀ ਬੇਸ਼ੱਕ ਬੂਟੇ ਸੌਂਕੀ ਬੰਦਾ ਲਊ ਇਹਨੂੰ, ਜਿਹੜੇ ਬੰਦੇ ਨੂੰ ਪਤਾ ਠੀਕ ਆ ਉਹ ਬੰਦਾ ਹੀ ਲਊ, ਪੂਰਾ ਸ਼ੌਕੀਨ ਬੰਦਾ।
ਥਣਾ ਥੁਣਾ ਦੀ ਸਭ ਚੀਪਾ ਚੂਪਾ ਓਕੇ। ਕੱਦ ਕੱਢ ਦੋ ਨਾ, ਠੀਕ ਆ ਵੀਰੇ। ਤੇ 1.55 ਚ ਮਾਨਤਾਨ ਹੋ ਜਾਣਾ।
ਹਾਂ, ਬਾਹਲਾ ਨਹੀਂ ਹੋਣਾ ਬਾਈ ਬਣ ਕੇ, ਬਸ ਉਹ ਮਾਨਤਾਨ ਨਹੀਂ ਹੋਊਗਾ ਇਹ ਤਾਂ ਬਸ।
ਨੰਬਰ ਬੋਲੋ ਬਾਈ ਫਿਰ। ਹਾਂ ਠੀਕ, ਤੇ ਨੰਬਰ ਬੋਲੋ ਫਿਰ।
98722 32148। ਬਾਕੀ ਛੋਟੀਆਂ ਮੰਨ ਕੇ ਨਾ ਲਵੇ ਕੋਈ ਬੂਟੇ।
98722 32148। ਠੀਕ ਆ ਵੀਰੇ, ਠੀਕ ਆ।
ਹਾਂ, ਫੁੱਲ ਕੱਦ ਵਜਨ ਵਾਲੀਆਂ ਜੀ।
ਦੋ ਝੋਟੀਆਂ ਸੀ ਵੀਰੇ, ਇੱਕ ਸੂਈ ਸਵਾਈ ਦਿਖਾਤੀ, 13 ਲੀਟਰ ਦੁੱਧ ਰੈਡੀ ਆ ਬੋਲਾ, ਤੇ ਇੱਕ ਤੁਹਾਨੂੰ
ਇਹਦਾ 13 ਬੂਟੇ ਮੈਂ ਮਿਣ ਕੇ ਦੇਵਾਂ, ਕਹਿਣ ਦੀ ਗੱਲ ਨਹੀਂ। ਇੱਕ ਤਾਂ ਬੰਦਾ ਕਹਿੰਦਾ 13 ਦਾ 2.75 ਨਹੀਂ ਹੁੰਦਾ ਵੀਰੇ, 15 ਕਿਲੋ ਦੇ ਦੂ, ਇਹ ਤਾਂ ਦੇਣੀ ਤੀਜਾ।
ਠੀਕ ਆ ਵੀਰੇ, ਮਿਣ ਕੇ ਦੇ। ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਵੀਰੇ, ਦਿਸੀ ਜਾਂਦੀ ਆ।
ਮਗਰ ਕੱਟੀ ਦਿਖਾ ਦੇ, ਕੱਟੀ ਬਹੁਤ ਚੰਗੀ ਆ ਮਗਰ।
ਆਹ ਦੇਖੋ ਬੋਤੇ ਜੀ ਦੀ ਕੱਟੀ ਜੇ ਆਪਾਂ ਕਹਿ ਲਈਏ ਹਨਾ।
ਕੱਟੀ ਕੁੱਟੀ ਬਹੁਤ ਚੰਗੀ ਆ ਮਗਰ ਕੱਟੀ।
ਓਕੇ ਜੀ।
ਤੇ ਬਾਕੀ ਦਾ ਦੋ ਝੋਟੀਆਂ ਸੀ, ਇੱਕ ਸੂਈ ਸਵਾਈ ਦਿਖਾਤੀ, ਇੱਕ ਗੱਭਣ ਦਿਖਾਤੀ ਪਿੰਡ ਜਿਉਂਦ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।